ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੇ ਬਾਪੂ ਬੈਠੇ ਨੇ, ਮੇਰੇ ਵੀਰੇ ਖੜੇ ਨੇ, ਮੇਰੇ ਨੌਜਵਾਨ ਭਰਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਦੇ ਵਿੱਚ ਬੈਠੇ ਆ। ਸਾਡਾ ਨੌਜਵਾਨ ਵੀਰ ਸ਼ੁਭਕਰਨ ਜੋ ਸਾਡੇ ਲਈ ਸ਼ਹੀਦੀ ਪਾ ਕੇ ਚਲਾ ਗਿਆ ਤੇ ਸਾਡੇ ਨੌਜਵਾਨਾਂ ਨੂੰ ਕਹਿ ਕੇ ਗਿਆ, ਨੌਜਵਾਨੋ, ਮੇਰੇ ਵੀਰੋ, ਮੈਂ ਤੁਹਾਡੇ ਲਈ ਆਪਣੀ ਜਾਨ ਦੇ ਕੇ ਚਲਾ ਗਿਆ, ਤੁਸੀਂ ਹੁਣ ਕਿੱਥੇ ਕਿੱਥੇ ਕਰ ਕਿਵੇਂ ਸੰਘਰਸ਼ ਨੂੰ ਅੱਗੇ ਲੈ ਕੇ ਜਾਂਦੇ ਹੋ, ਕਿਵੇਂ ਪੰਜਾਬ ਨੂੰ ਬਚਾਉਣ ਲਈ ਤੁਸੀਂ ਆ ਕੇ ਸੜਕਾਂ ਦੇ ਉੱਪਰ ਲੜਦੇ ਹੋ। ਇਸ ਕਰਕੇ ਮੇਰੇ ਵੀਰੋ, ਸਭ ਤੋਂ ਪਹਿਲਾਂ ਮੇਰੀ ਬੇਨਤੀ ਆ ਮੇਰੇ ਨੌਜਵਾਨਾਂ ਨੂੰ ਕਿ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਾਂ ਫਿਰ ਤਕਦੀਰ ਬਦਲਦੀ ਕੌਮਾਂ ਦੀ। ਸਾਡੇ ਸ਼ਹੀਦ ਦਾ ਖੂਨ ਇਸ ਧਰਤੀ ਤੇ ਡੁੱਲਿਆ ਹੈ ਤੇ ਹੁਣ ਅਸੀਂ ਕਿਵੇਂ ਇਕੱਠੇ ਹੋ ਕੇ ਲੜਨਾ ਹੈ ਤੇ ਕਿਵੇਂ ਜਿਹੜੀ ਜਿੱਤ ਪ੍ਰਾਪਤ ਕਰਨੀ ਹੈ, ਕਿਵੇਂ ਵਾਰੀਆਂ ਬੰਨ੍ਹ ਕੇ ਅਸੀਂ ਅੰਦੋਲਨ ਦੇ ਵਿੱਚ ਡਟਣਾ ਹੈ, ਇਹ ਜ਼ਿੰਮੇਵਾਰੀ ਤੁਹਾਡੀ ਹੈ। ਸ਼ੁਭਕਰਨ ਆਪਣਾ ਸ਼ਹੀਦੀ ਦੇ ਕੇ ਹੁਣ ਉਹ ਤੁਹਾਡੇ ਸਾਹਮਣੇ ਦੱਸ ਗਿਆ ਕਿ ਮੈਂ ਤੁਹਾਡੇ ਲਈ ਮਰ ਚੱਲਿਆ, ਪਰ ਤੁਸੀਂ ਹੁਣ ਪੰਜਾਬ ਲਈ ਖੜੋ। ਨੌਜਵਾਨ ਦੇ ਵਿੱਚ ਬੜਾ ਜਜ਼ਬਾ ਸੀ। ਮੈਂ ਬੇਬੇ ਨਾਲ ਬੈਠ ਕੇ ਗੱਲਾਂ ਕਰਕੇ ਆਇਆ। ਬੇਬੇ ਦੱਸਦੀ ਸੀਗੀ ਕਿ ਪੁੱਤ, ਜਿੱਦਣ ਤੈਨੂੰ ਫੜ ਕੇ ਪੁਲਿਸ ਲੈ ਕੇ ਗਈ ਹੈ, ਉੱਥੇ ਵੀ ਤੇਰੇ ਪਿੰਡ ਬਾਰ-ਬਾਰ ਧਰਨੇ ਤੇ ਜਾਂਦਾ ਰਿਹਾ। ਉਹ ਮੇਰਾ ਵੀਰ, ਉਹਨੂੰ ਮਿਲ ਨਹੀਂ ਹੋਇਆ, ਬੜਾ ਦੁੱਖ ਹੋਇਆ ਇਸ ਚੀਜ਼ ਦਾ। ਪਰ ਵੀਰੋ, ਮੇਰੇ ਭਰਾਵੋ, ਮੈਂ ਮਾਵਾਂ ਦੇ ਨਾਲ ਵੀ ਇਹੀ ਗੱਲ ਕਰਦਾ ਸੀਗਾ ਕਿ ਖਾਸ ਕਰਕੇ ਜਿਵੇਂ ਸਾਡੇ ਬਾਪੂ ਬੈਠੇ ਨੇਗੇ, ਆਹ ਆਵਾਜ਼ ਮੇਰੀ ਨੌਜਵਾਨਾਂ ਤੱਕ ਜਾਣੀ ਹੈ। ਆਹ ਨਿਗਾਹ ਮਾਰ ਲਓ, ਸਾਡੀਆਂ ਮਾਵਾਂ, ਸਾਡੇ ਬਾਪੂ ਕਿਹਦੇ ਲਈ ਬੈਠੇ ਨੇ ਨੌਜਵਾਨੋ? ਜਿੰਨੇ ਵੀ ਤੁਸੀਂ ਮੈਨੂੰ ਆਹ ਮਾਧਿਅਮ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਸੁਣਦੇ ਹੋ, ਨੌਜਵਾਨ ਕਿੰਨੇ ਘੱਟ ਜਿਹੜੇ ਧਰਨਿਆਂ ਦੇ ਵਿੱਚ ਆ ਰਹੇ ਨੇਗੇ। ਇਹ ਬਾਪੂ ਸਿਰਫ ਇਸ ਕਰਕੇ ਬੈਠੇ ਨੇ ਵੀ ਸਾਡੀਆਂ ਉਮਰਾਂ ਲੰਘ ਗਈਆਂ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਨੌਜਵਾਨਾਂ ਦਾ ਭਵਿੱਖ ਚੰਗਾ ਹੋਵੇ, ਖੇਤੀ ਸੈਕਟਰ ਸਾਡਾ ਬਚ ਸਕੇ, ਸਾਡਾ ਪੰਜਾਬ ਬਚ ਸਕੇ, ਇਸ ਕਰਕੇ ਬੈਠੇ ਨੇਗੇ। ਇੱਧਰ ਨੂੰ ਹੋ ਜਾ ਮਾੜਾ ਜਿਹਾ। ਵੱਡੀ ਗਿਣਤੀ ਦੇ ਵਿੱਚ ਨੌਜਵਾਨੋ, ਸਾਡਾ ਜਿਹੜਾ ਸ਼ੰਭੂ ਤੇ ਟਿੱਕਰੀ ਮੋਰਚੇ ਸਾਡਾ ਅੰਦੋਲਨ ਚੱਲ ਰਿਹਾ, ਵੱਡੀ ਗਿਣਤੀ ਦੇ ਵਿੱਚ ਨੌਜਵਾਨੋ ਬਾਰੀਆਂ ਬੰਨ੍ਹ ਕੇ ਤੁਸੀਂ ਆਪਾਂ ਉੱਥੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਬੈਠੀਏ। ਇੱਥੇ ਬੜੀ ਗਿਣਤੀ ਦੇ ਵਿੱਚ ਘੱਟ ਨੌਜਵਾਨ ਆਏ ਨੇਗੇ, ਪਰ ਸਾਡੇ ਨੌਜਵਾਨ, ਸਾਡੇ ਲੋਕ, ਆ ਜਿਹੜੇ ਲੜਨ ਵਾਲੇ ਲੋਕ ਬੈਠੇ ਨੇਗੇ ਸਾਰੇ, ਇਹ ਬੈਠੇ ਕਿਹਦੇ ਲਈ ਨੇਗੇ? ਇਹ ਚੀਜ਼ ਸਾਡੇ ਲੋਕ ਸਮਝਣ। ਸਾਰੇ ਪੰਜਾਬ ਨੂੰ ਬਚਾਉਣ ਲਈ ਬੈਠੇ ਨੇ, ਸਾਰੀ ਖੇਤੀ ਨੂੰ ਬਚਾਉਣ ਲਈ ਬੈਠੇ ਨੇਗੇ। ਪਰ ਸਾਡੀ ਦੁੱਖ ਦੀ ਗੱਲ ਇਹ ਆ ਕਿ ਸਾਡੇ ਲੋਕ ਰਾਜਨੀਤਿਕ ਲੀਡਰਾਂ ਪਿੱਛੇ ਬੜਾ ਲੜੀ ਜਾਂਦੇ ਨੇ। ਅੱਜ ਜੇ ਸਾਡਾ ਭਰਾ ਸਾਡੇ ਵਿੱਚੋਂ ਚਲਾ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ? ਜਿਨ੍ਹਾਂ ਪਿੱਛੇ ਅਸੀਂ ਲੜੀ ਜਾਂਦੇ ਹਾਂ, ਇਹ ਲੋਕ ਜ਼ਿੰਮੇਵਾਰ ਨੇਗੇ।
ਹੁਣ ਤੁਸੀਂ ਇਹ ਦੇਖੋ, ਇੱਥੇ ਜੇ ਤਾਂ ਜ਼ਿਆਦਾਤਰ ਲੋਕ ਇਹ ਗੱਲ ਕਹਿੰਦੇ ਨੇਗੇ ਕਿ ਜਿਹੜੇ ਪੋਲੀਟੀਕਲ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ, ਵੱਖ-ਵੱਖ ਧਿਰਾਵਾਂ ਦੇ ਨਾਲ ਸੰਬੰਧ ਰੱਖਦੇ ਨੇਗੇ, ਕਿ ਸੈਂਟਰ ਗਵਰਨਮੈਂਟ ਜਿਹੜੀ ਉਹ ਪੰਜਾਬ ਦੀ ਭਾਜਪਾ ਬਹੁਤ ਵੱਡੀ ਦੁਸ਼ਮਣ ਹੈ, ਪਰ ਘੱਟ ਜਿਹੜੀ ਭਲੀ ਸਾਡੇ ਨਾਲ ਇਹ ਪੰਜਾਬ ਦੀਆਂ ਸਰਕਾਰਾਂ, ਪੰਜਾਬ ਦੇ ਲੀਡਰ ਵੀ ਨਹੀਂ ਗੁਜ਼ਾਰਦੇ। ਹੁਣ ਜਿਹੜਾ ਕੁਝ ਹੋਇਆ, ਜੋ ਕੁਝ ਪਹਿਲੇ 13 ਤਰੀਕ ਤੋਂ ਲੈ ਕੇ ਜਿਹੜਾ ਸ਼ੁਰੂ ਹੋਇਆ, ਜੋ ਉਹਨਾਂ ਨੇ ਬੰਬ ਗੋਲੇ ਸੁੱਟਣੇ ਸ਼ੁਰੂ ਕਰੇ, ਬੰਬ ਦਾਗਣੇ ਸ਼ੁਰੂ ਕਰੇ, ਪਹਿਲਾਂ ਜਿਹੜਾ ਕਿ 21 ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ 150 ਤੋਂ 200 ਬੰਦਾ ਫੱਟੜ ਹੋ ਚੁੱਕਿਆ ਸੀਗਾ। ਉਦੋਂ ਤੱਕ ਜਿਹੜਾ ਪੰਜਾਬ ਸਰਕਾਰ ਨੇ ਬਿਲਕੁਲ ਚੁੱਪ ਧਾਰੀ ਰੱਖੀ ਹੈ। ਪਿੱਛੇ ਜਾ ਕੇ ਅਸੀਂ ਦੇਖਿਆ, ਮੈਂ 12 ਤਰੀਕ ਨੂੰ ਜਿਹੜਾ ਕਿ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ, 13 ਤਰੀਕ ਨੂੰ ਹਸਪਤਾਲ ਦੇ, 13 ਤੇ 14 ਨੂੰ ਮੈਂ ਹਸਪਤਾਲ ਦੇ ਵਿੱਚ ਰਹਿਣਾ, 15 ਤਰੀਕ ਤੋਂ ਮੈਂ ਲਗਾਤਾਰ ਅੰਦੋਲਨ ਦੇ ਵਿੱਚ ਡਟ ਜਾਣਾ, ਕਿਤੇ ਟਿੱਕਰੀ ਤੇ, ਕਿਤੇ ਆਪਣਾ ਖਨੌਰੀ ਤੇ, ਕਿਤੇ ਸ਼ੰਭੂ ਤੇ। ਜਿਸ ਦਿਨ 21 ਤਰੀਕ ਨਾਲ ਇਹ ਘਟਨਾ ਵਾਪਰੀ ਹੈ, ਜਾਂ ਮੈਂ ਰੋਜ਼ ਹੀ ਜਾ ਕੇ ਜਿਹੜਾ ਪ੍ਰਸ਼ਾਸਨ ਨੂੰ ਦੇਖਦਾ ਸੀਗਾ, ਪਿੱਛੇ ਪ੍ਰਸ਼ਾਸਨ ਖੜਾ ਰਹਿੰਦਾ, ਅੱਗੇ ਜਾ ਕੇ ਕੋਈ ਜਿਹੜਾ ਉਹਨਾਂ ਦਾ, ਜਿਵੇਂ ਕਿ ਬਾਈ ਜੀ ਪਹਿਲਾਂ ਗੱਲ ਇਹ ਕਰ ਰਹੇ ਸੀ ਕਿ ਪੁਲਿਸ ਦਾ ਕੰਮ ਕੀ ਹੈ? ਪੁਲਿਸ ਦਾ ਕੰਮ ਹੈ ਲੋਕਾਂ ਦੀ ਹਿਫਾਜ਼ਤ ਕਰਨਾ। ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਚੁੱਪ ਧਾਰੀ ਰੱਖੀ ਹੈ। ਹੁਣ ਇਹ ਚੀਜ਼ ਦੇਖੋ, ਜਿਹੜਾ ਕਿ ਮੈਂ ਜੇਲ੍ਹ ਦੇ ਵਿੱਚ ਪੂਰਾ ਜਿਹੜਾ ਆਪਣੇ ਤਸ਼ੱਦਦ ਹੰਢਾਇਆ, ਜਿਹੜਾ ਮੈਂ ਦੇਖਿਆ ਵੀ ਪੁਲਿਸ ਦੇ ਹੱਥ ਵੱਸ ਹੀ ਕੁਝ ਨਹੀਂ ਹੈਗਾ। ਅਸੀਂ ਦੇਖਦੇ ਜੋ ਸਰਕਾਰਾਂ, ਜੋ ਲੀਡਰ ਜਿਵੇਂ ਆਪਣੇ ਤਰੀਕੇ ਨਾਲ ਪੁਲਿਸ ਨੂੰ ਚਲਾਉਂਦੇ ਨੇ, ਉਹ ਪੁਲਿਸ ਨੂੰ ਚੱਲਣਾ ਪੈਂਦਾ। ਜਿਵੇਂ ਜੋ ਫੜ ਕੇ ਜਿਹਦੇ ਤੇ ਮਰਜ਼ੀ ਪਰਚਾ ਪਾਤਾ, ਜਿਹਨੂੰ ਮਰਜ਼ੀ ਫੜ ਕੇ ਜੇਲ੍ਹ ਸੁੱਟਤਾ, ਇਹ ਮਨ ਮਰਜ਼ੀਆਂ ਜਿਹੜੇ ਲੀਡਰ ਕਰਦੇ ਨੇਗੇ। ਪਰ ਜੇ ਗੱਲ ਇੱਥੇ ਕਰੀਏ, ਸਾਡੇ ਅੰਦੋਲਨ ਦੀ ਗੱਲ ਕਰੀਏ ਕਿ ਚੁੱਪ ਬਿਲਕੁਲ ਸਾਡੇ ਸੀਐਮ ਨੇ ਧਾਰੀ ਰੱਖੀ। 6 ਦਿਨ ਪਹਿਲੇ, 6-7 ਦਿਨ ਕੁਝ ਨਹੀਂ ਬੋਲਿਆ। ਜਦੋਂ ਸਾਡਾ ਸ਼ੁਭਕਰਨ ਸਾਡੇ ਕੋਲੋਂ ਚਲਿਆ ਗਿਆ, ਫਿਰ ਜਿਹੜਾ ਝੂਠਾ ਡਰਾਮਾ ਕੀਤਾ ਕਿ ਦੇਖੋ ਜੀ, ਮੈਂ 1 ਕਰੋੜ ਰੁਪਇਆ ਦਿੰਨਾ, ਮੈਂ ਨੌਕਰੀ ਦਿੰਨਾ। ਮੈਨੂੰ ਇੱਕ ਗੱਲ ਦੱਸੋ, ਜਿਹੜੀ ਇਹ ਨੌਕਰੀ ਦੀ ਗੱਲ ਕਰਦਾ, ਜਿਹੜੇ ਪੈਸੇ ਦੀ ਗੱਲ ਕਰਦਾ, ਪੈਸਾ ਕਿਹਦਾ ਤੇ ਨੌਕਰੀ ਕਿੱਥੋਂ ਲੈ ਕੇ ਦੇ ਰਿਹਾ? ਆਪਣੇ ਘਰੋਂ ਲੈ ਕੇ ਦੇ ਰਿਹਾ? ਜਿਹੜਾ ਸਾਡਾ ਕੰਮ, ਜਿਹੜਾ ਸਾਨੂੰ ਇਨਸਾਫ ਚਾਹੀਦਾ, ਤੁਸੀਂ ਉਸ ਤੇ ਗੱਲ ਕਰੋ। ਤੁਸੀਂ ਇਹ ਚੀਜ਼ ਸਾਬਤ ਕਰ ਰਹੇ ਹੋ, ਤੁਸੀਂ ਇਹ ਚੀਜ਼ ਤੇ ਮੋਹਰ ਲਾ ਰਹੇ ਹੋ ਕਿ ਤੁਸੀਂ ਬਿਲਕੁਲ ਉਹਨਾਂ ਦੇ ਨਾਲ ਘਿਓ ਖਿਚੜੀ ਹੋ ਕੇ ਸੈਂਟਰ ਗਵਰਨਮੈਂਟ ਦੇ ਨਾਲ ਚੱਲ ਰਹੇ ਹੋ। ਅੱਜ ਤੱਕ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇਗੀਆਂ, ਕਿਸੇ ਨੇ ਆ ਕੇ ਪੰਜਾਬ ਦੇ ਨਾਲ ਡਟ ਕੇ ਨਹੀਂ ਖੜਿਆ। ਸਾਰੇ ਦੇ ਸਾਰੇ ਜਾ ਕੇ ਦਿੱਲੀ ਅੱਗੇ ਗੋਡੇ ਟੇਕ ਦਿੰਦੇ ਨੇ। ਜਿਵੇਂ ਪਹਿਲਾਂ ਵਾਲੇ ਮੁੱਖ ਮੰਤਰੀ ਦਿੱਲੀ ਦੇ ਨਾਲ, ਸੈਂਟਰ ਦੇ ਨਾਲ ਮਿਲ ਕੇ ਚੱਲਦੇ ਸੀ, ਇਸ ਤਰ੍ਹਾਂ ਹੀ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਐਨ ਅੰਦਰੋਂ ਘਿਓ ਖਿਚੜੀ ਹੋ ਕੇ ਚੱਲ ਰਿਹਾ ਹੈ। ਲੋਕਾਂ।